ਦੋ ਬਦਮਾਸ਼ਾਂ ਨੇ ਮੈਡੀਕਲ ਸਟੋਰ ਮਾਲਕ ਤੇ ਤਾੜ-ਤਾੜ ਗੋਲੀਆਂ ਚਲਾ ਕੇ ਕੀਤਾ ਕਤਲ ਨੌਜਵਾਨ ਨੇ ਮੌਕੇ ਤੇ ਛੱਡੇ ਸਾਹ ਪਰਿਵਾਰ ਨੇ ਦੋਸ਼ੀਆਂ ਨੂੰ ਕਾਬੂ ਕਰਨ ਦੀ ਕੀਤੀ ਮੰਗ ਸਾਲ ਪਹਿਲਾਂ ਫੋਨ ਤੇ ਮਿਲੀਆਂ ਸੀ ਧਮਕੀਆਂ ਪੁਲਿਸ ਨੇ ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਕੀਤੀ ਸ਼ੁਰੂ ਜਾਂਚ ਦੌਰਾਨ ਮਿਲੇ 5 ਦੇ ਕਰੀਬ ਗੋਲੀਆਂ ਦੇ ਖੋਲ ਸ਼ਬਦਾਂ ਦੀ ਤਾਕਤ A1 ਮੀਰੀਆ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਤਮੰਨਾ ਅਜਨਾਲਾ ਸ਼ਹਿਰ ਅੰਦਰ ਉਸ ਵੇਲੇ ਸੰਸਨੀ ਫੈਲ ਗਈ ਜਦੋਂ देर रात ਇੱਕ ਮੈਡੀਕਲ ਸਟੋਰ ਮਾਲਕ ਦਾ ਦੋ ਨਕਾਬ ਪੋਸ਼ ਵਿਅਕਤੀਆਂ ਵੱਲੋਂ ਸ਼ਰੀਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਮ੍ਰਿਤਕ ਤਰਨਜੀਤ ਸਿੰਘ ਦੇਰ ਰਾਤ ਆਪਣੇ ਮੈਡੀਕਲ ਸਟੋਰ ਤੋਂ ਘਰ ਵਾਪਸ ਜਾ ਰਿਹਾ ਸੀ ਜਿਸ ਦੌਰਾਨ ਰਸਤੇ ਵਿੱਚ ਬਦਮਾਸ਼ਾਂ ਵੱਲੋਂ ਸ਼ਰੀਆਮ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਉੱਥੇ ਹੀ ਘਟਨਾ ਸੰਬੰਧੀ ਪਤਾ ਲੱਗਦੇ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਗੋਲੀਆਂ ਦੇ ਖੋਲ ਬਰਾਮਦ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਤਰਨਜੀਤ ਸਿੰਘ ਦੇ ਭਰਾ ਕਰਮਜੀਤ ਸਿੰਘ ਨੇ ਦੱਸਿਆ ਕਿ ਦੇਰ ਰਾਤ ਉਸ ਦਾ ਭਰਾ ਆਪਣੇ ਮੈਡੀਕਲ ਸਟੋਰ ਤੋਂ ਵਾਪਸ ਘਰ ਜਾ ਰਿਹਾ ਸੀ। ਜਿਸ ਦੌਰਾਨ ਰਸਤੇ ਵਿੱਚ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਸ਼ਰੀਆਮ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਮੌਕੇ ਤੇ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੇ ਗਏ ਨੇ ਤੇ ਉਹਨਾਂ ਦੀ ਮੰਗ ਹੈ ਕਿ ਜਲ ਤੋਂ ਜਲਦ ਇਸ ਮਾਮਲੇ ਦੇ ਅਸਲ ਦੋਸ਼ੀਆਂ ਨੂੰ ਕਾਬੂ ਕਰਕੇ ਉਸ ਨੂੰ ਇਨਸਾਫ ਦਿੱਤਾ ਜਾਵੇ। ਉਹਨਾਂ ਦੱਸਿਆ ਕਿ ਕਰੀਬ 1 ਸਾਲ ਪਹਿਲਾਂ ਫੋਨ ਤੇ ਧਮਕੀਆਂ ਵੀ ਆਈਆਂ ਸੀ ਜਿਸ ਸਬੰਧ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਹਰਚੰਦ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਮੌਕੇ ਤੋਂ 5 ਦੇ ਕਰੀਬ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੇ ਗਏ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਹਰਚੰਦ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਮੌਕੇ ਤੋਂ 5 ਦੇ ਕਰੀਬ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੇ ਗਏ ਨੇ ਉਹਨਾਂ ਕਿਹਾ ਕਿ ਆਲੇ-ਦੁਆਲੇ ਦੇ ਸੀਸੀਟੀਵੀ ਕੈਮਰੇ ਖੰਘਾਲੇ ਜਾ ਰਹੇ ਨੇ ਜਲਦੀ ਇਹ ਸੰਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਕੱਲ ਬਾਅਦ ਰਜਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੋਂ ਆਉਂਦੇ ਗੁਜੇ ਪੀਰੇ ਨਾਲ ਰਖ ਲੈਣੇ ਗਿਆ ਤੇ ਉੱਥੋਂ ਆਉਂਦੇ ਅੱਗੇ ਵੀ 9:30, 9:10 ਹੀ ਵੱਜ ਜਾਂਦੇ ਇਹ ਗਰਮੀਆਂ ਦੇ ਦਿਨਾਂ ਚ ਇਦਾਂ ਹੀ। ਤੇ ਰਾਤ ਵੀ ਕੋਈ 9:00, 9:30 ਦੇ ਵਿੱਚ ਵਿੱਚ ਇੱਕ ਕੇਸ ਹੋਇਆ ਵਾ ਇਦਾਂ। ਜਿਸ ਤਰ੍ਹਾਂ ਕੋਈ ਅਣਪਛਾਤੇ ਦੋ ਲੜਕਿਆਂ ਨੇ ਕੋਈ ਗੋਲੀ ਚਲਾਈ ਆ ਲਾਗੇ ਸੀਸੀਟੀਵੀ ਵੇਖਿਆ ਵਾ ਇਤੋਂ 1.5 ਕਿਲੋਮੀਟਰ ਅੱਗੇ ਵਾਰਦਾ ਤੋਂ। ਨੂੰ ਟੱਕੇ ਨਜ਼ਰ ਆਉਂਦੇ ਆ। ਤੇ ਬਾਕੀ ਕਵੈਰੀ ਚ ਲੰਡੀ ਵੇਖੋ ਕੀ ਬਣਦਾ ਉਹਨਾਂ ਦਾ ਕੋਈ ਹੰਝਿਸ਼ ਹੈਗੀ ਸੀ ਕੋਈ ਪਹਿਲਾਂ ਕੋਈ ਹੰਝਿਸ਼ ਕੇ ਨਾ ਕੋਈ ਹੰਝਿਸ਼ ਕੋਈ ਨਹੀਂ ਆਹ 10 ਮਹੀਨੇ ਪਹਿਲਾਂ 10 ਕੋ ਇਹ ਕਰਨੇਗੇ ਡੀਐਸਪੀ ਸਾਹਿਬ ਨੂੰ ਦਿੱਤੀ ਕੋਈ ਤਖਾਸ਼ ਆਪਣੀ ਲਿਖ ਕੇ ਸ਼ਿਕਾਇਤ ਵੀ ਮੈਨੂੰ ਕੋਈ ਧਮਕੀ ਆਈ ਆ ਤੇ ਉਹਦੀ ਤੇ ਡੀਐਸਪੀ ਦੀ ਗੱਲ ਹੋਈ ਸਾਡੇ ਨਾਲ ਤੇ ਕੋਈ ਨਹੀਂ ਪਰਿਵਾਰ ਚ ਹੋਰ ਗੱਲ ਹੋਈ ਤੇ ਉਹਦੇ ਵਿੱਚ ਕੁਝ ਬਾਅਦ ਦੇ ਵਿੱਚ ਪਚਾ ਵੀ ਸਭ ਕੁਝ ਬੜਾ ਵਧੀਆ ਚੱਲਣ ਰਿਹਾ ਨਾ ਕਰੀਏ ਨੇ ਕੋਈ ਦੱਸਿਆ ਹੀ ਆ ਸਾਨੂੰ ਵੀ ਇਹੋ ਜੀ ਉਹਨਾਂ ਰੱਬ ਜਾਣੇ ਦੇ ਦਿਨ ਚ ਕੀ ਹੋਊ ਤੇ ਹੁਣ ਉਹਦੀ ਫੋਨ ਤੋਂ ਡਿਟੇਲਾਂ ਨੇ ਬੜਾ ਲੱਗੇਗਾ ਬਾਕੀ ਪ੍ਰਸ਼ਾਸਨ ਦੀ ਵਧੀਆ ਕਾਰਗੁਜ਼ਾਰੀ ਹੋਊਗੀ ਜੇ ਉਹ ਲੱਭ ਦੇਣਗੇ ਤੇ ਗੋਲੀਆਂ ਪਹਿਲਾਂ ਦੇ ਨੌ ਆਖਣੇ ਤੇ ਹੁਣ ਐਸਾ ਚੋ ਸਾਬ ਆਏ ਹੀ ਚੋ ਕਹਿੰਦੇ ਪੰਜ ਆ ਤੇ ਵੈਸੇ ਉਹਨਾਂ ਦੇ ਜਿਹੜੇ ਜ਼ਖਮ ਜੇ ਆ ਬਣ ਗਏ ਉਹਨਾਂ ਦੇ ਨਾਲ ਨੌ ਬਣ ਗਏ ਚੱਲੀਆਂ ਪੰਜ ਆ ਗੋਕਲ ਫਰਮ ਨਹੀਂ ਪੂਰਾ ਖੋਲ ਪੰਜ ਬਰਮ ਦਾ ਹੈ ਜਿਸ ਦੀ ਮੰਗ ਕਰਦੇ ਜੀ ਮੰਗ ਇਹੋ ਹੀ ਆ ਵੀ ਜੇ ਤੇ ਨਾ ਨੱਥ ਪਈ ਫਿਰ ਤੇ ਹਰ ਘਰ ਦੀ ਧਮਕੀ ਆਇਆ ਕਰੂਗੀ ਰੋਜ਼ ਹੀ ਤੇ ਲੋਕਾਂ ਨੂੰ ਦੇਣੇ ਵੀ ਪੈਣਗੇ ਕਿਉਂਕਿ ਇਹਦਾ ਨਾਮ ਵਰਤ ਕੇ ਉਹਨਾਂ ਨੇ ਰਹਿਮਾਨਾ ਇਹਨਾਂ ਦਾ ਕਿਹਾ ਕਿ ਵਧੂਗਾ ਘੜੂ ਘੜੀ ਵੀ ਆਪਾਂ ਫਲਾਣਾ ਡਾਕਟਰ ਨੂੰ ਮੰਗੇ ਜੇ ਉਹ ਨਹੀਂ ਦਿੱਤੇ ਹਾਲੇ ਰੋਹੀ ਸ਼ੱਕ ਹੈ ਕੋਈ ਪੈਸਿਆਂ ਦੀ ਮੰਗ ਕਰਕੇ ਆ ਉਦਾਂ ਦੇ ਕਿ ਇਸ ਤਰ੍ਹਾਂ ਦਾ ਸਾਡਾ ਕੋਈ ਪਰਿਵਾਰਕ ਝਗੜਾ ਨਹੀਂ ਆ ਕੋਈ ਚਾਚੇ ਦਾ ਉਹਨਾਂ ਨੇ ਕਿਸੇ ਤਰ੍ਹਾਂ ਦਾ ਬੜਾ ਵਰੀਆ ਵਸਣ ਰਸਣ ਦੇ ਆ ਆਪਾਂ ਰੋਣੀ ਜੇ ਹੋਈ ਲੱਗਦਾ ਐਡਾ ਗੁੱਸਾ ਤੇ ਕੋਈ ਉਹ ਹੀ ਘਟ ਸਕਦਾ ਜੀ ਲੱਗਦਾ ਜਾਂਚ ਹੋਣੀ ਚਾਹੀਦੀ ਆ ਰਾਂ ਦਾ ਜ਼ਰੂਰ ਹੋਣੀ ਚਾਹੀਦੀ ਆ ਬਾਕੀ ਐਸ ਐਚਓ ਸਾਹਿਬ ਡੀ ਐਸ ਪੀ ਸਾਹਿਬ ਨੇ ਵੀ ਵਿਸ਼ਵਾਸ ਤੇ ਦਵਾਇਆ ਵੀ ਸ਼ਾਮ ਤੱਕ ਜਾਂ ਇੱਕ ਦਿਨ ਤੱਕ ਉਹ ਬੰਦੇ ਤੁਹਾਡੇ ਸਾਹਮਣੇ ਹੋਣਗੇ ਬਹੁਤ ਵਧੀਆ ਗੱਲ ਹੈ ਜੇ ਹੋਣਗੇ ਤੇ ਇਹਦੇ ਵਿੱਚ ਸਰਕਾਰ ਦੀ ਵੀ ਮਤਲਬ ਵਾ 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 ਜੇ ਨਹੀਂ ਆਦੇ ਫਿਰ ਸਾਡਾ ਸਰਕਾਰ ਤੋਂ ਵੀ ਯਕੀਨ ਉੱਠਦਾ ਇਹ ਕਰਨਜੀਤ ਸਿੰਘ ਆ ਤੁਹਾਨੂੰ ਆਰਐਮਪੀ ਡਾਕਟਰ ਜੀ ਇਥੇ ਸ਼ੌਪ ਕਰਦਾ ਵਾ ਕੋਈ ਵੀ ਰੱਡੇ ਦੇ ਉੱਤੇ ਰਾਤੀ 20 ਸਵਾ 9 ਵਜੇ ਜਦੋਂ ਇਥੋਂ ਇਹ ਬੰਦ ਕਰਕੇ ਘਰ ਗਿਆ ਵਾ ਇਹਦੇ ਘਰ ਤੋਂ 500 ਕਿਲੋਮੀਟਰ ਦੂਰੀ ਦੇ ਉੱਤੇ ਕੋਈ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਜਿਨ੍ਹਾਂ ਨੇ ਪਰਨਿਆਂ ਨਾਲ ਆਪਣੇ ਫੇਸ ਠੱਕੇ ਹੋਏ ਸੀਗੇ ਉਹਨਾਂ ਨੇ ਇਹਦੇ ਤੇ ਗੋਲੀਆਂ ਚਲਾਈਆਂ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਅਸੀਂ ਤੁਰੰਤ ਮੌਕੇ ਤੇ ਆ ਗਏ ਸੀਗੇ ਇਹਦੀ ਡੈੱਡ ਬੋਡੀ ਨੂੰ ਇਹਨੂੰ ਪਹਿਲਾਂ ਜ਼ਖਮੀ ਹਾਲਤ ਵਿੱਚ ਅਸੀਂ ਲੈ ਕੇ ਤੇ ਇਥੇ ਗਏ ਸੀ ਕਿ ਸੀ ਜੌਨ ਹਸਪੀਟਲ ਉਹਨਾਂ ਨੇ ਕਹ ਆ ਵੀ ਆਈਵੀ ਵਾਈ ਲੈ ਜਾ ਫਿਰ ਅਸੀਂ ਉੱਥੇ ਨੂੰ ਆਈਵੀ ਵਾਈ ਖੜਿਆ ਤੇ ਉੱਥੇ ਡਾਕਟਰਾਂ ਨੇ ਉਹਨੂੰ ਬਰਾਉਡਟ ਦੇ ਦਿੱਤਾ ਤੇ ਰਾਤ ਦੀਆਂ ਜਿਹੜੀਆਂ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਹਰ ਪੱਖੋਂ ਹੀ ਜੜੀ ਇਹਦੀ ਆ ਟੀਮਾਂ ਲਾ ਕੇ ਤਫ਼ਤੀਸ਼ ਕਰ ਰਹੇ ਆ ਭੁਰਵੀ ਅਸੀਂ ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਆ ਜਲਦੀ ਜਿਹੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਮੌਕੇ ਤੋਂ ਖੋਲ ਵੀ ਬਰਾਮਦ ਬਿਲਕੁਲ ਜੀ ਖੋਲ ਪੰਜ ਖੋਲ ਬਰਾਮਦ ਹੋਏ ਮੌਕੇ ਪਤਾ ਲੱਗਾ ਜਿਹੜੇ ਜਿਹੜੇ ਵੈਪਨ ਸੀ ਲਿਆ ਜਾ ਰਿਹਾ ਦੂਜੇ ਤਰੀਕ ਵੈਪਨ ਲੱਗਦਾ ਹੈ ਜਿਹੜੇ ਖੋਲਿਆ ਉਹਨਾਂ ਤੋਂ ਵੀ ਦੋ ਵੈਪਨ ਆ ਬਾਕੀ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਆਪੇ ਸਾਰੀ ਗੱਲ ਸਾਹਮਣੇ ਆ ਜਾਊਗੀ ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ ਕਿਉਂਕਿ ਬਹੁਤ ਐਂਗਲ ਸਾਹਮਣੇ ਆ ਰਹੇ ਨੇ ਕਿ ਸਰੋਤੀ ਪਹਿਲਾਂ 1.5 ਸਾਲ ਪਹਿਲਾਂ ਆਈ ਸੀ ਜਾਂ ਪੁਰਾਣੀ ਰੰਜੀ ਸਾਰੇ ਐਂਗਲ ਤੋਂ ਜਾਂਚ ਕਰਦੇ ਆ ਹਰ ਇੱਕ ਐਂਗਲ ਤੋਂ ਜਾਂਚ ਕੀਤੀ ਰ ਦੋਸਤਿਆ ਦੱਸਣ ਵਾਲੇ ਉਹਨਾਂ ਕਹਿੰਦਾ ਵੀ ਇੱਕ ਸਿੰਗਲ ਕਾਲ ਆਈ ਸੀਗੀ ਪਤਾ ਨਹੀਂ ਉਹ ਬੰਦੇ ਨੇ ਆਪਣਾ ਨਾਮ ਨਹੀਂ ਕਿਸੀ ਦੱਸਿਆ ਕੌਣ ਬੋਲਦਾ ਹੈ ਤੇ ਜਦੋਂ ਇਹਨਾਂ ਨੇ ਦੱਸਿਆ ਅੱਗੋਂ ਕਿ ਅਸੀਂ ਇਹੋ ਜਿਹੇ ਇਨਸਾਨ ਨਹੀਂ ਹੈਗੇ ਇਹਨਾਂ ਨੇ ਸ਼ਕਤੀ ਨਾਲ ਅੱਗੋਂ ਗੱਲ ਕੀਤੀ ਉਸ ਤੋਂ ਬਾਅਦ ਉਹ ਬੰਦਾ ਫੋਨ ਬੰਦ ਕਰ ਗਿਆ ਉਸ ਤੋਂ ਬਾਅਦ ਕਦੀ ਵੀ ਕੋਈ ਜਿਹੜੀ ਇਹਨੂੰ ਕਾਲ ਨਹੀਂ ਆਈ ਤੇ 1.5 ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ ਵਾ ਜੇ ਕੋਈ ਇਹੋ ਜੀ ਗੱਲਬਾਤ ਹੁੰਦੀ ਤਾਂ ਉਹ ਰੈਗੂਲਰ ਜਿਹੜੀਆਂ ਕਾਲਾਂ ਵੀ ਕਰਦੇ ਰੈਗੂਲਰ ਇਹਦਾ ਪਿੱਛਾ ਵੀ ਕਰਦੇ ਤੇ ਇਹ ਹਰ ਐਂਗਲ ਤੋਂ ਜਾਂਚ ਹੋ ਰਹੀ ਆ ਬਿਲਕੁਲ ਤੱਥਾਂ ਦੇ ਆਧਾਰ ਤੇ ਜਿਹੜਾ ਵਾ ਇਹਨੂੰ ਜਲਦੀ ਤੋਂ ਜਲਦੀ ਪ੍ਰੈਸ ਕਰਕੇ ਚਾਹੁੰਦੇ ਬਿਲਕੁਲ ਜੀ ਮੇਰੀ ਟੀਮ ਲੱਗੀ ਹੋਈ ਆ ਪੋਸਟਮਾਰਟ ਮਕਰਾਉਣ ਤੇ ਵੀ ਟੀਮ ਲੱਗੀ ਹੋਈ ਆ ਚਾਰ ਟੀਮਾਂ ਸਾਡੀਆਂ ਇਸ ਕੇਸ ਨੂੰ ਟ੍ਰੇਸ ਕਰਨ ਤੇ ਲੱਗੀਆਂ ਹੋਈਆਂ ਆ ਰਾਤ ਦੀ ਸਾਰੀ ਰਾਤ ਹੀ ਸਾਡੀ ਚੱਲਦੇ ਰਿਹਾ ਸੀ ਇੱਕ ਮਿੰਟ ਵੀ ਨਹੀਂ ਸੁੱਤੇ ਤੇ ਹੁਣ ਵੀ ਸਵੇਰ ਦੇ ਸੀ ਅਸੀਂ ਕੰਮ ਕਰਦੇ